ਗਏ। ਉਸ ਕਿਸਾਨੀ ਅੰਦੋਲਨ ਦਾ ਹਿੱਸਾ ਤੁਹਾਡੀ ਇਹ ਭੈਣ ਵੀ ਸੀ। ਪੰਜਾਬ ਦੀ ਪਹਿਲੀ ਧੀ ਸੀ ਮੈਂ ਜਿਹਨੇ ਜਾ ਕੇ ਕੰਡਿਆਲੀ ਤਾਰ ਨਾਲ ਪੱਟੀ ਸੀ। ਉਦੋਂ ਬਾਅਦ ਪੰਜਾਬ ਦੀਆਂ ਕੁੜੀਆਂ ਜਾਣ ਲੱਗੀਆਂ। ਮੈਨੂੰ ਤਾਂ ਨਹੀਂ ਕਿਸੇ ਵੀਰ ਨੇ ਤੱਕਿਆ। ਲੰਮਾ ਸਮਾਂ ਮੈਂ ਉਸ ਅੰਦੋਲਨ ਨੂੰ ਦਿੱਤਾ। ਉਹ ਕਿਹੜੇ ਅੰਦੋਲਨ ਦੀ ਗੱਲ ਕਰਦੀ ਆ? ਉਹ ਉਸ ਅੰਦੋਲਨ ਦੀ ਗੱਲ ਕਰਦੀ ਆ ਜਿਹਦੇ ਨਾਲ ਪੰਜਾਬੀਆਂ ਨੂੰ ਨੈਗੇਟਿਵ ਕੀਤਾ ਜਾ ਸਕੇ, ਜਿਹਦੇ ਨਾਲ ਪੰਜਾਬੀਆਂ ਤੇ ਲੋਕ ਉਂਗਲਾਂ ਚੱਕ ਸਕਣ। ਜੇ ਸਾਡੀ ਯੂਨੀਅਨਾਂ ਦੇ ਏਡੇ ਕੁ ਮੀਡੀਆ ਵਿੰਗ ਮਜ਼ਬੂਤ ਹੁੰਦੇ ਨਾ, ਰਾਤੋਂ ਰਾਤ ਉਹਦੀ ਹਨੇਰੀ ਠਾਈ ਜਾ ਸਕਦੀ ਸੀ। ਮੈਂ ਉਹਨੂੰ ਜਵਾਬ ਦਿੱਤਾ, ਸੋਸ਼ਲ ਮੀਡੀਆ ਤੇ ਆ ਕੇ ਵੀ ਦਿੱਤਾ, ਮੀਡੀਆ ਚੈਨਲਾਂ ਤੇ ਆ ਕੇ ਵੀ ਦਿੱਤਾ। ਮੈਂ ਕਿਹਾ, ਤੂੰ ਕਿਹੜੀ ਦੀ ਗੱਲ ਕਰਦੀ ਕੰਗਣਾ ਰਣੌਤ? ਮੈਂ ਤੈਨੂੰ ਪਹਿਲੇ ਦਿਨ ਵੀ ਜਵਾਬ ਦਿੱਤਾ ਸੀ ਵੀ ਸਰਬ ਲੋਹ ਦੇ ਕੜਿਆਂ ਨਾਲ ਪੰਗੇ ਨਹੀਂ ਲਈਦੇ, ਕੰਗਣ ਆ ਜਿਹੜੇ ਉਹ ਟੁੱਟ ਜਾਂਦੇ ਆ। ਸੋ ਉਦੋਂ ਬਾਅਦ ਹੁਣ ਕੱਲ ਕਿਸਾਨ ਜਿਹੜੀ ਕਿਸਾਨਾਂ ਨੂੰ MSP ਦਵਾਉਂਦੀ ਸੀ 5 ਮਿੰਟਾਂ ਤੇ ਗਾਰੰਟੀ, ਗਗਨ, ਉਹਨੂੰ ਵੀ ਮੈਂ ਕੱਲ ਕਮੈਂਟ ਕੀਤਾ ਉਹਦੇ, ਜਿਹਦੇ ਵਿੱਚ ਉਹ ਕਹਿੰਦੀ ਜੇ ਕੋਈ ਕਰਪਸ਼ਨ ਕਰਦਾ ਤਾਂ ਤੁਸੀਂ ਮੈਨੂੰ ਦੱਸੋ, 5 ਮਿੰਟਾਂ ਤੇ ਕਾਰਵਾਈ ਹੋਊਗੀ। ਉਹਨੂੰ ਮੈਂ ਥੱਲੇ ਕਮੈਂਟ ਕੀਤਾ, ਮੈਂ ਕਿਹਾ ਬੀਬਾ ਜੀ, MSP ਦੀ ਗਾਰੰਟੀ 5 ਮਿੰਟਾਂ ਵਾਲੀ, ਉਹਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ। ਤੇ ਤੁਸੀਂ ਸੱਚ ਜਾਣਿਓ ਭਰਾਵੋ, ਪੂਰੀ ਫੇਸਬੁੱਕ ਤੇ ਜਿੰਨੇ ਲੋਕ ਸੀ ਨਾ, ਉਹਨਾਂ ਨੇ ਮੇਰੇ ਕਮੈਂਟ ਦੇ ਥੱਲੇ ਝੜੀਆਂ ਲਾ ਵੀ ਇਸ ਗੱਲ ਦਾ ਜਵਾਬ ਦਿਓ। ਅਸੀਂ ਸੋਸ਼ਲ ਮੀਡੀਆ ਚਲਾਉਂਦੇ ਵੀ ਸਾਰੇ ਆ, ਲਾ ਬਜ਼ੁਰਗਾਂ ਤੋਂ ਲੈ ਕੇ ਯੰਗੈਸਟ ਨੇ ਤਾਂ ਚਲਾਉਣਾ ਹੀ ਚਲਾਉਣਾ, ਪਰ ਅਸੀਂ ਫਾਲਤੂ ਸਮਾਂ ਬਰਬਾਦ ਕਰਦੇ ਹਾਂ ਸੋਸ਼ਲ ਮੀਡੀਆ ਤੇ। ਕੰਮ ਦੀਆਂ ਗੱਲਾਂ ਨਾ ਅਸੀਂ ਸੁਣਨੀਆਂ ਪਸੰਦ ਕਰਦੇ ਹਾਂ, ਨਾ ਅਸੀਂ ਕਰਨੀਆਂ ਪਸੰਦ ਕਰਦੇ ਹਾਂ। ਜਿਸ ਦਿਨ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਾਂਗੇ, ਉਸ ਦਿਨ ਸਾਡੀ ਜਥੇਬੰਦੀ ਜਿਹੜੀ ਉਹ ਸਿਖਰਾਂ ਦੇ ਉੱਤੇ ਹੋਊਗੀ। ਸੋ ਨਾਲ ਹੀ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਭਰਾ ਖਨੌਰੀ ਤੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਲੰਗਰ ਦੀ ਸੇਵਾ ਨਿਭਾ ਰਹੇ ਹੋ, ਜ਼ਿੰਮੇਵਾਰੀ ਨਿਭਾ ਰਹੇ ਹੋ। ਇੱਥੇ ਮੈਂ ਇਹ ਗੱਲ ਕਹਿਣੀ ਚਾਹੂੰਗੀ ਕਿ ਮਹੀਨੇ ਦੇ ਵਿੱਚ 4 ਹਫ਼ਤੇ ਹੁੰਦੇ ਆ। 4 ਹਫ਼ਤਿਆਂ ਦੇ ਵਿੱਚ ਤੁਸੀਂ ਇਹ ਵੇਖ ਲਓ, ਇੱਕ ਇੱਕ ਹਫ਼ਤਾ ਇੱਕ ਇੱਕ ਜ਼ਿਲ੍ਹਾ ਵੀ ਲਵੇ, ਸਾਡੀ ਉੱਥੇ ਸੰਖਿਆ ਘਟ ਨਹੀਂ ਸਕਦੀ ਜੇ ਅਸੀਂ ਜ਼ਿੰਮੇਵਾਰੀ ਦੇ ਤਹਿਤ ਚੱਲੀਏ। ਸੋ ਅਗਲੀ ਮੇਰੀ ਬੇਨਤੀ ਹੈ ਜਿਹੜੀ, ਉਹ ਤੁਹਾਨੂੰ ਸਾਰੇ ਭਰਾਵਾਂ ਨੂੰ, ਅੱਜ ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਆ, ਮੈਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਉਣਾ, ਕਿਉਂਕਿ ਜੇ ਅਸੀਂ ਕਹੀਏ ਨਾ ਕਿ ਅਸੀਂ ਕਹਿੰਦੇ ਹਸਬੈਂਡ ਵਾਈਫ ਇੱਕ ਗੱਡੀ ਦੇ ਦੋ ਪਹੀਏ, ਦੋਨਾਂ ਤੋਂ ਇੱਕ ਵੀ ਲਹਿ ਜੇ ਦੂਜੀ ਚੱਲਦੀ ਨਹੀਂ, ਤੇ ਭਰਾ ਭਰਾ ਦਾ ਮੋਢਾ ਹੁੰਦਾ, ਜੇ ਇੱਕ ਬਾਂਹ ਵੱਢੀ ਜਾਵੇ ਦੂਜੀ ਕੰਮ ਨਹੀਂ ਕਰ ਸਕਦੀ। ਸੋ ਜਿਸ ਤਰ੍ਹਾਂ ਤੁਸੀਂ ਸਾਡੇ ਭਰਾ ਪੰਜਾਬ ਦੇ ਵਿੱਚ ਚੱਲ ਰਹੇ ਹੋ ਨਾ, ਅਸੀਂ ਕਹਿੰਦੇ ਆ ਭੈਣਾਂ ਦੀ ਵੀ ਇੱਕ ਯੂਨਿਟ ਇਸੇ ਤਰ੍ਹਾਂ ਤਿਆਰ ਹੋਣੀ ਚਾਹੀਦੀ ਹੈ। ਉਸ ਤੋਂ ਅਗਲੀ ਗੱਲ, ਦੇਖੋ, ਅਫਸਰਾਂ ਨੂੰ ਵੀ ਜਾਣਦੇ ਆ, ਕੰਮ ਵੀ ਕਰਾਉਂਦੇ ਆ, ਲੋੜ ਤੋਂ ਵੱਧ ਕਦੇ ਬਾਈ ਜੀ ਨੂੰ ਤੰਗ ਨਹੀਂ ਕੀਤਾ। ਮੈਨੂੰ ਲੱਗਦਾ ਵੀ ਲੁਧਿਆਣੇ 'ਚ ਮੀਟਿੰਗ ਹੋਈ ਤੋਂ ਬਾਅਦ ਪਹਿਲੀ ਵਾਰ ਮੇਰਾ ਆ ਪਿਛਲੇ 1-2 ਦਿਨਾਂ 'ਚ ਬਾਈ ਜੀ ਨੂੰ ਫੋਨ ਗਿਆ, ਨਹੀਂ ਤਾਂ ਨਹੀਂ। ਪਰ ਕਈ ਵਕਤ ਸਥਿਤੀ ਤੁਹਾਡੀ ਇਸ ਤਰ੍ਹਾਂ ਦੀ ਬਣ ਜਾਂਦੀ ਆ ਕਿ ਤੁਸੀਂ ਆਪਦੇ, ਮੰਨ ਲਓ ਮੈਂ ਆਪਦੇ ਪੇਕਾ ਪਰਿਵਾਰ 'ਚ ਰਹਿੰਦੀ ਆ ਜੀ, ਤੁਹਾਨੂੰ ਮੈਂ ਆਪਦੇ ਬਾਰੇ ਦੱਸਦਾ, ਕਈ ਲੋਕ ਨਹੀਂ ਜਾਣਦੇ ਹੋਣਗੇ, ਮੇਰਾ ਪਤੀ 2016 ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਚਲਾ ਗਿਆ ਸੀ ਤੇ ਮੈਂ ਉਹਦੇ ਸੀਨੇ ਤੇ ਕਸਮ ਖਾ ਕੇ ਜਿਹੜੀ ਲੜਾਈ ਸ਼ੁਰੂ ਕੀਤੀ, ਮੈਂ 2016 ਤੋਂ ਲੜਦੀ ਆ ਰਹੀ ਹਾਂ। 9 ਮਹੀਨਿਆਂ ਦਾ ਮੇਰਾ ਬੱਚਾ ਸੀ।
2.5 ਸਾਲ ਦੀ ਮੇਰੀ ਬੇਟੀ ਸੀ, ਅੱਜ ਮੇਰਾ ਬੱਚਾ ਚੌਥੀ ਕਲਾਸ ਦੇ ਵਿੱਚ ਪੜ੍ਹਦਾ, ਬੇਟੀ ਮੇਰੀ ਸੱਤਵੀਂ ਕਲਾਸ 'ਚ ਪੜ੍ਹਦੀ ਹੈ। ਬੜਾ ਕੁਛ ਹੋਇਆ ਜ਼ਿੰਦਗੀ ਦੇ ਵਿੱਚ, ਬੜੀਆਂ ਅੱਖਾਂ ਨੇ ਵੀ ਮੈਨੂੰ ਆਪਦੇ ਵਿੱਚ ਦੀ ਲੰਘਾਇਆ, ਬੜਾ ਕੁਛ ਕੀਤਾ, ਪਰ ਇੱਕ ਔਰਤ ਦੇ ਅੰਦਰ ਇੰਨੀ ਤਾਕਤ ਹੋਣੀ ਚਾਹੀਦੀ ਆ ਕਿ ਔਰਤ ਆ ਨਾ ਜਿਹੜੀ, ਇਹ ਪਹਾੜ ਨਾਲ ਮੱਥਾ ਲਾ ਲੇ ਤੇ ਪਹਾੜ ਨੂੰ ਵੀ ਚੀਰ ਕੇ ਰੱਖ ਸਕਦੀ ਆ, ਪਰ ਔਰਤ ਦੀ ਹਿੰਮਤ ਹੋਣੀ ਚਾਹੀਦੀ ਹੈ। ਸੋ ਇੱਥੇ ਮੈਂ ਇਹ ਬੇਨਤੀ ਕਰਦੀ ਵੀ ਮੈਂ ਤੁਹਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਾਈ ਜੀ ਨਾਲ ਰਾਇ ਕਰਕੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਉਣਾ, ਹਰ ਜ਼ਿਲ੍ਹੇ ਦੇ ਵਿੱਚ ਔਰਤਾਂ ਦੇ ਪ੍ਰੋਗਰਾਮ ਰੱਖਣੇ ਆ ਤੇ ਮੇਰਾ ਸਾਥ ਜ਼ਰੂਰ ਦਿਓ, ਕਿਉਂਕਿ ਜੇ ਮੈਂ ਤੁਹਾਡੇ ਤੋਂ ਵੱਖ ਹੋ ਕੇ ਤੁਹਾਡੇ ਜ਼ਿਲ੍ਹਿਆਂ 'ਚ ਇਕਾਈਆਂ ਬਣਾਈਆਂ ਨਾ, ਜਿਵੇਂ ਆ ਮੁਕਤਸਰ ਵਾਲੇ ਇੱਥੇ ਬੈਠੇ ਹੋਣੇ ਆ, ਬਾਈ ਜੀ ਮੁਕਤਸਰ ਵਾਲੇ ਕਿਹੜੇ ਨੇ? ਤੁਸੀਂ ਹੋ? ਹਾਂ, ਇਹਨਾਂ ਦਾ ਮੈਨੂੰ ਬਾਅਦ 'ਚ ਫੋਨ ਆਉਂਦਾ ਜਦੋਂ ਸੋਸ਼ਲ ਮੀਡੀਆ ਤੇ ਪੈ ਜਾਂਦੀਆਂ ਬੀਬੀਆਂ ਦੀਆਂ ਇਕਾਈਆਂ, ਇਹ ਕਹਿੰਦੇ ਭੈਣ ਜੀ ਤੁਸੀਂ ਆਏ ਸੀ, ਪਤਾ ਨਹੀਂ ਲੱਗਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਹਾਂ ਕਿ ਮੈਂ ਹਰ ਜ਼ਿਲ੍ਹੇ ਦੇ ਵਿੱਚ ਆਉਣਾ ਬਾਈ ਜੀ। ਦੇਖੋ, ਕਮੇਟੀਆਂ ਨਸ਼ੇ ਦੇ ਹਿਸਾਬ ਨਾਲ ਹੀ ਸਾਡੇ ਨਾਲ ਬਹੁਤ ਔਰਤਾਂ ਜੁੜੀਆਂ। ਸਿਰਫ ਤੁਹਾਡਾ ਤਾਂ ਇੱਕ ਸਾਨੂੰ ਹੁਲਾਰਾ ਚਾਹੀਦਾ ਵੀ ਅਸੀਂ ਮਾਣ ਨਾਲ ਜਾ ਸਕੀਏ ਵੀ ਇਸ ਪਿੰਡ ਦੇ ਵਿੱਚ ਸਾਡੇ ਆਪਦੇ ਯੂਨੀਅਨ ਦੇ ਮੈਂਬਰ ਆਗੂ ਬੈਠੇ। ਸੋ ਅਗਲੀ ਗੱਲ ਆ ਜਿਹੜੀ ਬਾਈ ਜੀ ਲਾਦੀਆਂ, ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸਾਨ ਨੂੰ ਸ਼ਾਬਾਸ਼ ਇਹ ਦਿੰਦੀ ਆ ਵੀ ਇਹਨੂੰ ਮੈਂ ਇੱਕ ਗੱਲ ਕਹੀ ਸੀ ਲੁਧਿਆਣੇ, ਮੈਂ ਕਿਹਾ ਬਾਈ ਜੀ ਕੰਮ ਸਾਰਾ ਆਪ ਕਰਦੇ ਹੋ ਪਰ ਤੁਸੀਂ ਸਟੇਜ ਤੇ ਬੋਲਦੇ ਨਹੀਂ। ਚਲੋ ਜਿੰਨਾ ਵੀ ਬੋਲੇ ਅੱਜ ਸ਼ਾਬਾਸ਼ ਏ, ਵਧਾਈ ਦੇ ਪਾਤਰ ਆਂ। ਦੂਸਰੇ ਨੰਬਰ ਤੇ ਮੈਂ ਇਹਨਾਂ ਦਾ ਕੰਮ ਦੇਖਿਆ, ਇਹਨਾਂ ਦੇ ਕਈਆਂ ਕੰਮਾਂ 'ਚ ਗਈ ਆਂ, ਇਹ ਆਪਣੇ ਨਾਲੋਂ ਲੀਡ ਕਰ ਰਹੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਬਾਈ ਜੀ ਹੁਰੀਂ ਦਿਨ ਰਾਤ ਮਿਹਨਤ ਕਰ ਰਹੇ ਆ। ਗੱਲ ਕਰੀਏ ਬਾਈ ਜੀ ਫਤਿਹ ਸਿੰਘ ਹੁਰਾਂ ਦੀ, ਤਾਂ ਇੱਕ ਪਾਸੇ ਤਾਂ ਮੇਰੇ ਨਾਨਕਾ ਪਰਿਵਾਰ ਚੋਂ ਵੀ ਗਏ, ਮੇਰੇ ਨਾਨਕੇ ਆ। ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਜਦੋਂ ਮੈਂ ਘਰੇ ਗਈ ਸੀ, ਘਰੇ ਮੇਰੇ ਆਏ ਸੀ ਬਾਈ ਜੀ ਹੁਰੀਂ, ਇਹਨਾਂ ਨੇ ਕਿਹਾ ਸੀ, ਪੁੱਤ ਤੇਰੀ ਇੱਜ਼ਤ ਅੱਜ ਤੋਂ ਬਾਅਦ ਸਾਡੀ ਇੱਜ਼ਤ, ਸਾਡੀ ਜ਼ਿੰਮੇਵਾਰੀ ਆ। ਬਾਈ ਜੀ ਖੋਸਾ ਨੇ ਤੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਕਿਤੇ ਵੀ ਪ੍ਰੋਗਰਾਮ ਹੋਵੇ ਤੇ ਬਾਈ ਜੀ ਖੋਸਾ ਜੀ ਕਹਿੰਦੇ ਵੀ ਤੁਹਾਨੂੰ ਫਤਿਹ ਸਿੰਘ ਲੈਣ ਆਊਗਾ, ਤੇ ਸਾਨੂੰ ਵੀ ਬੜਾ ਮਾਣ ਮਹਿਸੂਸ ਹੋਇਆ। ਤੇ ਅੱਜ ਮੈਂ ਆਪਦੀ ਭੈਣ ਨੂੰ ਕਹਿੰਦੀ ਆ, ਗੁਰਨਾਜੀਤ ਨੂੰ, ਜਲੰਧਰ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਭੈਣੇ, ਜੇ ਕਿਤੇ ਤੈਨੂੰ ਭੈਣਾਂ ਦੀ ਲੋੜ ਪੈ ਗਈ, ਸਭ ਤੋਂ ਪਹਿਲਾਂ ਤੇਰੇ ਲਈ ਮਰਨ ਲਈ ਤਿਆਰ ਤੇਰੀ ਭੈਣ ਰਮਨਦੀਪ ਖੜੀ ਹੈ। ਸੋ ਜਿੱਥੇ ਸਾਡੀਆਂ ਯੂਨੀਅਨਾਂ ਕਿਸਾਨੀ ਮੁੱਦੇ ਲੜਦੀਆਂ, ਅੱਜ ਲੋੜ ਆ ਸਾਨੂੰ ਨਸ਼ਿਆਂ ਤੇ ਲੜਾਈ ਲੜਨ ਦੀ। ਸਵਾਲ ਉੱਠਦੇ ਆ ਸਾਡੇ, ਜਦੋਂ ਅਸੀਂ ਯੂਨੀਅਨ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਭੈਣ ਜੀ ਇੱਕ ਯੂਨੀਅਨ ਤਾਂ ਇਹੋ ਜਿਹੀ ਦੱਸ ਦਿਓ ਜਿਹੜੀ ਨਸ਼ਿਆਂ ਤੇ ਵੀ ਲੜਦੀ ਹੈ, ਮਾਵਾਂ ਦੇ ਪੁੱਤ ਜਾੜੇ। ਦੂਸਰੇ ਨੰਬਰ ਤੇ ਅੱਜ ਦੇਖੋ, ਧੀ ਆ ਜਿਹੜੀ ਗਰੀਬ ਦੀ ਵੀ ਬਰਾਬਰ ਆ ਤੇ ਅਮੀਰ ਦੀ ਵੀ ਬਰਾਬਰ ਆ। ਅੱਜ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਭਰੇ ਬਾਜ਼ਾਰ।
ਧੀਆਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ। ਇਹਦੇ ਲਈ ਮੈਂ ਸੋਚ ਰਹੀ ਹਾਂ ਵੀ ਇੱਕ ਰੈਲੀ ਦਾ ਅੰਦਾਜ਼ ਜ਼ਰੂਰ ਹੋਣਾ ਚਾਹੀਦਾ, ਜਿਹਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਸਭ ਤੋਂ ਵੱਧ ਹੋਣੀ ਚਾਹੀਦੀ ਆ। ਤੁਸੀਂ ਸਾਡੇ ਸਪੋਰਟਰ ਬਣੋ। ਅਸੀਂ ਚਾਹੁੰਦੇ ਵੀ ਜੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਜਾਗਰੂਕ ਰੈਲੀਆਂ ਹੋਣ ਲੱਗ ਗਈਆਂ ਨਾ, ਜਿਵੇਂ ਇੱਕ ਪਿੰਡ ਦੀ ਪੰਚ ਔਰਤ ਆ, ਪਰ ਉਹਨੂੰ ਪਤਾ ਨਹੀਂ ਉਹਦੇ ਘਰ ਵਾਲਾ ਹੀ ਮੈਂਬਰ ਵੱਜਦਾ। ਇੱਕ ਪਿੰਡ ਦੀ ਔਰਤ ਸਰਪੰਚ ਆ, ਪਰ ਸਰਪੰਚ ਸਾਹਿਬ ਉਹਦੇ ਪਤੀ ਜੀ ਵੱਜਦੇ ਆ। ਉਹ ਔਰਤ ਨੂੰ।